ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਐਡ ਵੀ ਦਿੱਤੀ ਜਾਂਦੀ ਹੈ, ਨਾਲ ਮੈਚਿੰਗ ਕਰਵਾ ਕਰਕੇ ਰਿਸ਼ਤੇ ਵੀ ਕਰਵਾਏ ਜਾਂਦੇ ਆ ਜੀ। ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਜੀ, ਮੁੰਡੇ ਅਤੇ ਕੁੜੀਆਂ ਦੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਾ ਹੈ ਜੀ ਗਿਆਰਾਂ ਸੌ ਪੈਂਹਠ ਨੰਬਰ, ਜ਼ਿਲ੍ਹਾ ਅੰਮ੍ਰਿਤਸਰ, ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਇੱਕੀ ਸਤੰਬਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਭਰਾ ਮੈਰਿਡ ਹੈ, ਉਹ ਸਰਕਾਰੀ ਜੌਬ ਕਰਦਾ ਗਾ। ਕੁੜੀ ਪ੍ਰਾਈਵੇਟ ਬੈਂਕ ਵਿੱਚ ਜੌਬ ਕਰਦੀ ਹੈ। ਜ਼ਮੀਨ ਪੰਜ ਕਿੱਲੇ ਤੱਕ ਹੋਵੇ ਮੁੰਡੇ ਨੂੰ। ਲੜਕਾ ਪ੍ਰਾਈਵੇਟ ਕਿਸੇ ਵੀ ਫੀਲਡ 'ਚ ਜੌਬ ਕਰਦਾ ਹੋਵੇ, ਤਨਖਾਹ ਵਧੀਆ ਲੈ ਰਿਹਾ ਹੋਵੇ, ਸੋਹਣਾ ਸੁਨੱਖਾ ਹੋਵੇ ਜੀ, ਚੰਗੇ ਘਰੋਂ ਹੋਵੇ। ਬਾਕੀ ਮੁੰਡੇ ਦਾ ਘਰ-ਬਾਰ ਵਧੀਆ ਬਣਿਆ ਹੋਵੇ, ਨਸ਼ੇ ਪੱਤੇ ਤੋਂ ਦੂਰ ਹੋਵੇ। ਲੜਕੇ ਦੀ ਪੂਰੀ ਫੈਮਿਲੀ ਵੈਸ਼ਨੂ ਹੋਵੇ ਜੀ। ਕੁੜੀ ਦੀ ਫੈਮਿਲੀ ਪਿਓਰ ਵੈਸ਼ਨੂ ਆ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਸੈਲਰੀ ਵੀ ਵਧੀਆ ਲੈ ਰਹੀ ਹੈ। ਜਿਸ ਪਰਿਵਾਰ ਨਾਲ ਇਹੀ ਰਿਸ਼ਤਾ ਮੈਚ ਕਰਦਾ, ਉਹ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਗਿਆਰਾਂ ਸੌ ਚੁਹੱਤਰ ਨੰਬਰ, ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਪੰਦਰਾਂ ਚਾਰ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਤਿੰਨ inch, qualification M A Punjabi, M S C fashion designing। ਪਰਿਵਾਰ ਵਿੱਚ ਲੜਕੀ ਦੇ ਮਾਤਾ ਪਿਤਾ, ਇੱਕ ਭਰਾ ਕੈਨੇਡਾ 'ਚ ਪੀਆਰ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ ਜੀ। ਮਾਤਾ ਅਤੇ ਪਿਤਾ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈਗਾ। ਇਹਨਾਂ ਨੇ ਲੜਕੀ ਦਾ ਰਿਸ਼ਤਾ ਕਰਨਾ। ਲੜਕੀ ਨੂੰ ਜ਼ਮੀਨ ਦਸ ਕਿੱਲੇ ਲੜਕੇ ਨੂੰ ਜ਼ਮੀਨ ਦਸ ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਨਾਲ ਸਟੱਡੀ ਵਧੀਆ ਕੀਤੀ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ, ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਚੰਗੇ ਘਰੋਂ ਹੋਵੇ, ਘਰ-ਬਾਰ ਇੰਡੀਆ ਵੀ ਹੋਵੇ ਜੀ ਮੁੰਡੇ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਗਿਆਰਾਂ ਸੌ ਛਿਹੱਤਰ ਫਾਈਲ ਨੰਬਰ। ਅਗਲਾ ਰਿਸ਼ਤਾ ਹੈ ਜੀ ਡਿਸਟ੍ਰਿਕਟ ਅੰਬਾਲਾ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਸਤਾਰਾਂ ਤਰੀਕ ਗਿਆਰ੍ਹਵਾਂ ਮਹੀਨਾ ਉੱਨੀ ਸੌ ਨੜਿਨਵੇਂ ਦਾ ਬੋਰਨ, ਹਾਈਟ ਛੇ ਫੁੱਟ ਦੋ ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ, ਨਾਲ ਕੰਪਿਊਟਰ ਡਿਪਲੋਮਾ ਕੀਤਾ ਹੈਗਾ ਦੋ ਸਾਲ ਦਾ। ਪਰਿਵਾਰ ਵਿੱਚ ਮਾਤਾ ਪਿਤਾ, ਮੁੰਡਾ ਕੱਲਾ ਕੱਲਾ ਗਾ ਘਰਦਿਆਂ ਦਾ। ਜ਼ਮੀਨ ਅਠਾਈ ਕਿੱਲੇ ਆ। ਮੁੰਡੇ ਦੇ ਫਾਦਰ ਸਾਹਿਬ ਨਾਲ ਪ੍ਰਾਪਰਟੀ ਦਾ ਵੀ ਕੰਮ ਕਰਦੇ ਆ ਅਤੇ ਖੇਤੀਬਾੜੀ ਦਾ ਵੀ। ਮੁੰਡਾ ਜੌਬ ਪੈਟਰੋਲ ਪੰਪ ਤੇ ਕਰਦਾ ਹੈਗਾ। ਪੈਟਰੋਲ ਪੰਪ ਇਹਨਾਂ ਦਾ ਆਪਣਾ ਹੈਗਾ ਜੀ, ਆਪਣਾ ਹੀ ਲਿਆ ਹੋਇਆ ਹੈਗਾ। ਉੱਥੇ ਹੀ ਮੁੰਡਾ ਪੈਟਰੋਲ ਪੰਪ ਤੇ ਮੈਨੇਜਰ ਦਾ ਕੰਮ ਕਰਦਾ ਹੈਗਾ, ਸਾਰਾ ਕੰਮਕਾਰ ਸਾਂਭਦਾ ਹੈ ਜੀ।
ਵਧੀਆ ਪਿੰਡ 'ਚ ਕੋਠੀ ਪਾਈ ਹੋਈ ਹੈ। ਮੁੰਡਾ ਸਰਦਾਰ ਆ, ਪੱਗ ਬੰਨ੍ਹਦਾ ਹੈਗਾ। ਫੈਮਿਲੀ ਮੁੰਡੇ ਦੀ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਦੀ ਹਾਈਟ ਪੰਜ ਫੁੱਟ ਸੱਤ ਇੰਚ ਤੱਕ ਹੋਵੇ, ਬਾਕੀ ਪੜ੍ਹੀ ਲਿਖੀ ਤੇ ਸਿਆਣੀ ਤੇ ਸਮਝਦਾਰ ਹੋਵੇ। ਵਧੀਆ ਮੁੰਡਾ ਸੋਹਣਾ ਸੁਨੱਖਾ ਹੈ ਜੀ। ਏਰੀਏ ਨੂੰ ਪਹਿਲ ਦਿੱਤੀ ਹੈ ਇਸ ਪਰਿਵਾਰ ਨੇ ਵੀ ਲੜਕੀ ਇਸ ਪਰਿਵਾਰ ਤੋਂ ਆਸ-ਪਾਸ ਦੇ ਨੇੜੇ ਪਿੰਡਾਂ ਤੋਂ ਹੋਵੇ। ਮੋਹਾਲੀ, ਐਸ ਐਸ ਨਗਰ, ਅੰਬਾਲਾ, ਕੁਰੂਕਸ਼ੇਤਰ, ਯਮੁਨਾ ਨਗਰ, ਇਸ ਏਰੀਏ ਕੁੜੀ ਦਾ ਪਰਿਵਾਰ ਇਹਨਾਂ ਦੇ ਨਾਲ ਰਿਸ਼ਤੇ ਲਈ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ ਨੱਬੇ ਤਿੰਨ ਸੌ ਛਿਆਲੀ ਛਿਹੱਤਰ ਚਾਰ ਸੌ ਛੱਤੀ। ਅਗਲਾ ਫਾਈਲ ਨੰਬਰ ਹੈ ਜੀ ਗਿਆਰਾਂ ਸੌ ਸਤੱਤਰ, ਜ਼ਿਲ੍ਹਾ ਪਟਿਆਲਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ ਉੱਨੀ ਸੌ ਸਤਾਸੀ, ਹਾਈਟ ਪੰਜ ਫੁੱਟ ਗਿਆਰਾਂ inch, qualification M S C I T, M C A ਨਾਲ M G M S study ਕਰੀ ਹੈ, ਵਧੀਆ ਜੀ। ਜ਼ਮੀਨ ਬਾਰਾਂ ਕਿੱਲੇ ਆ ਦੋ ਭਰਾਵਾਂ ਕੋਲ, ਦੋ sister in foreign and two in India। ਵਧੀਆ ਡਬਲ ਸਟੋਰੀ ਘਰ ਪਾਇਆ ਹੋਇਆ ਹੈਗਾ। ਇੱਕ ਬ੍ਰਦਰ ਆ, ਉਹ ਗਵਰਨਮੈਂਟ ਜੌਬ ਤੇ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਪਿਤਾ ਜੀ ਖੇਤੀਬਾੜੀ ਕਰਦੇ ਨੇ। ਮੁੰਡਾ ਕੰਮ ਗਵਰਨਮੈਂਟ ਪੇਪਰ ਦੀ ਹੀ ਤਿਆਰੀ ਕਰਦਾ ਹੈਗਾ। ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਨਾਲ ਸਿਆਣੀ ਤੇ ਸਮਝਦਾਰ ਹੋਵੇ। ਡਿਮਾਂਡ ਕੋਈ ਨਹੀਂ, ਸਟੱਡੀ ਬਸ ਵਧੀਆ ਕੀਤੀ ਹੋਵੇ। ਇਸ ਪਰਿਵਾਰ ਨੇ ਮੁੰਡੇ ਨੂੰ ਬਾਹਰ ਬੁਲਾਉਣਾ ਜੀ। ਪਰਿਵਾਰ 'ਚ ਕੁਝ ਜੀ ਬਾਹਰ ਗਏ ਹੋਏ ਹੈਗੇ, ਇਹਨਾਂ ਨੇ ਵੀ ਬਾਹਰ ਹੀ ਜਾਣਾਗਾ। ਫਾਈਲ ਬਾਹਰ ਦੀ ਦੋਵਾਂ ਜੀਆਂ ਦੀ ਇਕੱਠੀ ਹੀ ਲਾਉਣੀ ਆ ਵਿਆਹ ਤੋਂ ਬਾਅਦ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ ਅਠਾਨਵੇਂ ਇੱਕ ਸੌ ਉਨਤਾਲੀ ਇਕਤਾਲੀ ਜ਼ੀਰੋ ਚਾਲੀ ਜਾਂ ਫਿਰ ਇਸ ਨੰਬਰ ਤੇ ਅਠੱਤਰ ਇੱਕ ਸੌ ਚਾਲੀ ਉਣੱਤਰ ਚਾਰ ਸੌ ਵੀਹ। ਅਗਲਾ ਫਾਈਲ ਨੰਬਰ ਹੈ ਜੀ ਗਿਆਰਾਂ ਸੌ ਅਠੱਤਰ, ਜ਼ਿਲ੍ਹਾ ਅੰਮ੍ਰਿਤਸਰ। ਮੁੰਡੇ ਦੀ ਕਾਸਟ ਨਾਈ ਸਿੱਖ, ਡੇਟ ਆਫ ਬਰਥ ਇੱਕ ਤਰੀਕ ਨੌਵਾਂ ਮਹੀਨਾ ਉੱਨੀ ਸੌ ਚੁਰਾਸੀ, ਹਾਈਟ ਪੰਜ ਫੁੱਟ ਨੌਂ ਇੰਚ, ਕੁਆਲੀਫਿਕੇਸ਼ਨ ਪਲੱਸ ਟੂ ਪਾਸ, ਨਾਲ business, tour and travels is dealer। ਮੁੰਡਾ ਟੂਰ ਤੇ ਗੱਡੀਆਂ ਚਲਾਉਂਦਾ ਹੈਗਾ ਜੀ, ਲੈ ਕੇ ਜਾਂਦਾ ਹੈਗਾ ਬਾਹਰ ਅੰਦਰ। ਗੱਡੀ ਵਧੀਆ ਆਪਦੀ ਹੈ ਜੀ ਇਹਨਾਂ ਦੀ। ਬ్రో ਤੇ ਸਿਸਟਰ, ਦੋ ਬ੍ਰਦਰ ਬੋਥ ਮੈਰਿਡ ਹੈ ਜੀ, ਵਨ ਸਿਸਟਰ ਅਨਮੈਰਿਡ ਹੈਗੀ। ਫਾਦਰ ਸਾਹਿਬ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, mother passed away। Marital status unmarried ਹੈ ਜੀ ਮੁੰਡਾ। Simple marriage, no demand, residence own house Amritsar। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਕੁੜੀ ਵੀ ਵਧੀਆ ਸੋਹਣੀ ਸੁਨੱਖੀ ਹੋਵੇ, ਘਰ ਦਾ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ, ਘਰ-ਬਾਰ ਸਾਂਭਣ ਵਾਲੀ ਹੋਵੇ, ਥੋੜਾ ਬਹੁਤਾ ਜ਼ਰੂਰ ਪੜ੍ਹੀ ਹੋਵੇ ਜੀ। ਮੁੰਡਾ ਕੰਮਕਾਰ ਵਧੀਆ ਕਰਦਾ ਗਾ, ਸੈਲਰੀ ਵਧੀਆ ਲੈ ਰਿਹਾ ਹੈਗਾ। ਬਾਕੀ ਸਾਰੀ ਫੈਮਿਲੀ ਮੁੰਡੇ ਦੀ ਵੈਸ਼ਨੂ ਹੈ ਜੀ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਦੋ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਅਠਾਨਵੇਂ ਅੱਠ ਸੌ ਚੁਰਾਸੀ ਚੁਤਾਲੀ ਅੱਠ ਸੌ ਪਚਾਨਵੇਂ ਜਾਂ ਫਿਰ ਇਸ ਨੰਬਰ ਤੇ ਪਲੱਸ ਪੈਂਹਠ ਨੌਂ ਸੌ ਇੱਕ ਇਕਤਾਲੀ ਨੌਂ ਸੌ ਤਿਰਾਸੀ। ਅਗਲਾ ਰਿਸ਼ਤਾ ਆਇਆ ਹੈ ਜੀ ਗਿਆਰਾਂ ਸੌ ਉਨਾਸੀ ਫਾਈਲ ਨੰਬਰ। ਰਿਸ਼ਤਾ ਹੈ ਹਰਿਆਣੇ ਤੋਂ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਵਿਰਕ ਹੈਗਾ। ਡੇਟ ਆਫ ਬਰਥ ਛੱਬੀ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਦਾ ਬੋਰਨ ਹੈਗਾ। ਹਾਈਟ ਪੰਜ ਫੁੱਟ ਗਿਆਰਾਂ ਇੰਚ, ਸਟੱਡੀ ਪਲੱਸ ਟੂ ਪਾਸ ਹੈ ਜੀ। ਜ਼ਮੀਨ ਸਾਢੇ ਸੱਤ ਕਿੱਲੇ ਆ। ਫੈਮਿਲੀ 'ਚ ਫਾਦਰ ਸਾਹਿਬ ਨੇ ਅਤੇ ਮਦਰ ਤੇ ਵਨ ਸਿਸਟਰ ਨੇ। ਵਧੀਆ ਫੈਮਿਲੀ ਹੈ, ਵੈਸ਼ਨੂੰ ਪਰਿਵਾਰ ਹੈ ਜੀ। ਮੁੰਡਾ ਨਸ਼ੇ ਪੱਤੇ ਤੋਂ ਦੂਰ ਆ। ਵਧੀਆ ਮੁੰਡਾ ਸੋਹਣਾ ਸੁਨੱਖਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਚੰਗੇ ਘਰੋਂ ਹੋਵੇ। ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੱਕ ਜ਼ਰੂਰ ਹੋਵੇ, ਵਧੀਆ ਸਟੱਡੀ ਕਰੀ ਹੋਵੇ। ਡਿਮਾਂਡ ਕੋਈ ਨਹੀਂ, ਬਸ ਕੁੜੀ ਨਿਊਜ਼ੀਲੈਂਡ ਵਿੱਚ ਪੀਆਰ ਹੋਵੇ, ਨਿਊਜ਼ੀਲੈਂਡ ਗਈ ਹੋਵੇ ਜੀ, ਪੱਕੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ, ਅਠਾਨਵੇਂ ਇੱਕ ਸੌ ਅਠੱਤਰ ਉੱਨੀ ਸੱਤ ਸੌ ਅੱਠ। ਅਗਲਾ ਰਿਸ਼ਤਾ ਆਇਆ ਜੀ ਗਿਆਰਾਂ ਸੌ ਅੱਸੀ ਫਾਈਲ ਨੰਬਰ, ਜ਼ਿਲ੍ਹਾ ਸਰਸਾ, ਏਰੀਆ ਡੱਬਵਾਲੀ। ਮੁੰਡੇ ਦੀ ਕਾਸਟ ਨਾਇਕ, ਐਸਸੀ ਕਾਸਟ, ਗੋਤ ਘਾਰੂ, ਉਮਰ ਪੱਚੀ ਸਾਲ, ਹਾਈਟ ਛੇ ਫੁੱਟ, ਨੋ ਸਟੱਡੀ। ਪਰਿਵਾਰ 'ਚ ਮਾਤਾ ਜੀ ਹੈ, ਫਾਦਰ ਐਕਸਪਾਇਰ ਨੇ। ਵੱਡਾ ਭਰਾ ਮੈਰਿਡ ਆ, ਦੋ ਭੈਣਾਂ ਮੈਰਿਡ ਨੇ। ਮੁੰਡਾ ਕੰਮ ਜੀ ਡਰਾਈਵਰੀ ਕਰਦਾ ਗਾ। ਤਨਖਾਹ ਬਾਰਾਂ ਹਜ਼ਾਰ ਰੁਪਏ ਵਾਂਗੂ ਲੈ ਰਿਹਾ ਹੈਗਾ ਮਹੀਨੇ ਦਾ। ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਕੁੜੀ ਚਾਹੀਦੀ ਹੈ, ਚਾਹੇ ਗਰੀਬ ਘਰੋਂ ਹੋਵੇ, ਪੜ੍ਹੀ ਲਿਖੀ ਥੋੜ੍ਹੀ ਹੋਵੇ, ਪਰ ਘਰ ਦਾ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਸਰਦਾਰ ਵੀ ਹੈ, ਮੋਨਾ ਵੀ ਹੈ ਜੀ, ਸ਼ੌਂਕ ਵਜੋਂ ਪੱਗ ਬੰਨ੍ਹ ਲੈਂਦਾ ਹੈਗਾ। ਫੈਮਿਲੀ ਬਾਕੀ ਬਹੁਤ ਵਧੀਆ ਹੈਗੀ ਜੀ ਮੁੰਡੇ ਦੀ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ, ਚੁਰਾਨਵੇਂ ਛੇ ਸੌ ਇਕਾਹਠ ਸਤੱਤਰ ਪੰਜ ਸੌ ਪੈਂਤੀ ਜਾਂ ਫਿਰ ਇਸ ਨੰਬਰ ਤੇ ਇਕਿਆਸੀ ਛੇ ਸੌ ਪਚਾਸੀ ਉੱਨੀ ਜ਼ੀਰੋ ਉੱਨੀ। ਅਗਲਾ ਰਿਸ਼ਤਾ ਆਇਆ ਜੀ ਗਿਆਰਾਂ ਸੌ ਇਕਿਆਸੀ ਨੰਬਰ ਫਾਈਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੁੰਡੇ ਦੀ ਕਾਸਟ ਮਜਬੀ ਸਿੱਖ, ਗੋਤ ਸਹੋਤਾ। ਡੇਟ ਆਫ ਬਰਥ ਇੱਕੀ ਅਗਸਤ ਉੱਨੀ ਸੌ ਇਕਾਨਵੇਂ ਦਾ ਬੋਰਨ ਆ। ਹਾਈਟ ਪੰਜ ਫੁੱਟ ਗਿਆਰਾਂ ਇੰਚ ਆ। Qualification B C A, occupation long haul truck driver। ਪਰਿਵਾਰ 'ਚ ਮਾਤਾ ਪਿਤਾ ਨੇ ਜੀ, ਇੱਕ ਸਿਸਟਰ ਮੈਰਿਡ ਆ, ਉਹ ਕੈਨੇਡਾ 'ਚ ਆ। ਮਾਤਾ ਪਿਤਾ ਪਿੰਡ ਹੀ ਰਹਿੰਦੇ ਆ ਜੀ। ਮੁੰਡਾ ਇਸ ਟਾਈਮ B C Canada 'ਚ ਹੈ। ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਮੁੰਡਾ ਸਿੱਖ ਸਰਦਾਰ ਹੈ, ਵਧੀਆ ਪੱਗ ਬੰਨ੍ਹਦਾ, ਨਾਲ ਗੁਰਸਿੱਖ ਹੈ।
ਪੀਆਰ ਮੁੰਡੇ ਨੇ ਅਪਲਾਈ ਕੀਤਾ ਹੈਗਾ, ਮੁੰਡਾ ਇਸ ਸਾਲ ਹੀ ਪੀਆਰ ਹੋ ਜਾਵੇਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਸਟੱਡੀ ਨਾਲ ਵਧੀਆ ਕੀਤੀ ਹੋਵੇ, ਕੁੜੀ ਅਮਰੀਕਾ 'ਚ ਪੀਆਰ ਹੋਵੇ, ਉੱਥੇ ਚਾਹੇ ਗਈ ਹੋਵੇ। ਮੁੰਡੇ ਦਾ ਪਿੰਡ ਵੀ ਵਧੀਆ ਘਰ-ਬਾਰ ਬਣਿਆ ਹੋਇਆ ਜੀ, ਕੈਨੇਡਾ 'ਚ ਵੀ ਵਧੀਆ ਕੰਮ ਕਰ ਰਿਹਾ, ਨਾਲ ਸੈਲਰੀ ਵੀ ਵਧੀਆ ਲੈ ਰਿਹਾ ਹੈਗਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ: ਸਤਾਨਵੇਂ ਪੰਜ ਸੌ ਉਣਾਹਠ ਤਿਰਾਸੀ ਛੇ ਸੌ ਤੇਰਾਂ, nine seven double five nine eight three six one three, ਜਾਂ ਫਿਰ ਇਸ ਨੰਬਰ ਤੇ plus one plus one two five zero eight nine two two seven one three। ਦੁਬਾਰਾ ਫਿਰ plus one two five zero eight nine two two seven one three। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦੇ ਹੈਗੇ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਸ ਰਿਸ਼ਤਿਆਂ ਦੀਆਂ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ, ਨਾਲ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ ਹੋਰ ਜਾਣਕਾਰੀ ਲੈਣ ਵਾਸਤੇ। ਧੰਨਵਾਦ ਜੀ।